ਕਹਿੰਦਾ ਆ ਜਾ ਮੇਰਾ ਪਿੰਡ ਵੇਖ ਲੈ। ਮਿੱਤਰੋ, ਆ ਜਾਓ ਤੁਹਾਨੂੰ ਦਿਖਾਈਏ ਪਿੰਡ। ਅਸੀਂ ਖੜੇ ਪਿੰਡ Sadoheri, ਨੇੜੇ ਨਾਭਾ, ਜ਼ਿਲ੍ਹਾ ਪਟਿਆਲਾ। ਇਸ ਪਿੰਡ ਦੇ ਲੋਕਾਂ ਨੇ ਇੱਕ ਪੜ੍ਹਿਆ ਲਿਖਿਆ ਸਰਪੰਚ ਚੁਣਿਆ, ਜਿਹਦਾ ਨਾਂ ਹੈਗਾ ਸਹਿਜਵੀਰ ਸਿੰਘ ਚੱਠਾ। ਮਿੱਤਰੋ, ਸਹਿਜਵੀਰ ਸਿੰਘ ਚੱਠਾ ਵੀ ਨਾਭੇ ਵਾਲੇ ਪੀਪੀਐਸ ਸਕੂਲ ਦਾ ਪੜ੍ਹਿਆ ਲਿਖਿਆ ਸੀਗਾ। ਪਿੰਡ ਨੂੰ ਸਵਰਗ ਬਣਾਤਾ, ਪਿੰਡ ਨੂੰ ਸ਼ੀਸ਼ੇ ਵਾਂਗ ਚਮਕਾਤਾ। ਆਜੋ ਤੁਹਾਨੂੰ ਪਿੰਡ ਦੀ ਗੇੜੀ ਲਵਾਈਏ। ਪਹਿਲਾਂ ਤਾਂ ਦੇਖੋ, ਸਾਰੇ ਪਿੰਡ ਨੂੰ ਇੱਕੋ ਜਿਹਾ ਰੰਗ ਕੀਤਾ ਹੋਇਆ। ਕਿਸੇ ਅਮੀਰ ਦਾ ਘਰ ਹੈ, ਕਿਸੇ ਗਰੀਬ ਦਾ ਘਰ ਹੈ। ਤੇ ਪਿੰਡ ਦੇ ਵਿੱਚ ਇੱਕ ਪੱਕਾ ਮਤਾ ਪਾਇਆ ਹੋਇਆ ਵੀ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ, ਕੋਈ ਵੀ ਪੰਚਾਇਤ ਮੈਂਬਰ, ਨੰਬਰਦਾਰ, ਸਰਪੰਚ ਉਹਦੇ ਮਗਰ ਨਹੀਂ ਜਾਊਗਾ। ਆਹ ਦੇਖੋ, ਐਦਾਂ ਦੇ ਬੋਰਡ ਪਿੰਡ 'ਚ ਲੱਗੇ ਹੋਏ ਆ। ਇਹ ਪਿੰਡ ਨਸ਼ਾ ਰਹਿਤ ਹੈ। ਤੇ ਕੋਈ ਵੀ ਦੁਕਾਨਦਾਰ ਆ, ਉਹਦੇ ਸਾਰੇ ਬਾਹਰ ਕੇ ਬੋਰਡ ਇੱਕੋ ਜਿਹੇ ਲੱਗੇ ਹੋਏ ਆ, ਉਹ ਵੀ ਪੰਚਾਇਤ ਨੇ ਲਵਾ ਕੇ ਦਿੱਤੇ ਹੋਏ ਆ। ਆਹ ਦੇਖੋ ਕਿਸ ਤਰ੍ਹਾਂ ਆਪਦੇ ਦਿਮਾਗ ਮੁਤਾਬਕ ਪਿੰਡ ਨੂੰ ਸਜਾਇਆ ਹੋਇਆ। ਪਿੰਡ ਦੇ ਵਿੱਚ ਬਹੁਤ ਸੋਹਣੇ ਪੌਦੇ ਲੱਗੇ ਹੋਏ ਆ, ਬਹੁਤ ਸੋਹਣੇ ਬੂਟੇ ਲੱਗੇ ਹੋਏ ਆ। ਪਿੰਡ ਦੇ ਲੋਕ ਪੂਰੇ ਪਿਆਰ ਨਾਲ ਰਲ ਮਿਲ ਕੇ ਰਹਿੰਦੇ ਆ। ਦੇਖੋ, ਕਿਸੇ ਨੂੰ ਕੋਈ ਡਰ ਨਹੀਂ ਵੀ ਇੱਥੇ ਕੋਈ ਸਾਡੀ ਚੀਜ਼ ਚੱਕ ਕੇ ਲੈ ਜੂ ਜਾਂ ਚੀਜ਼ ਕੋਈ ਉਰੇ ਪਰੇ ਹੋ ਜੂ। ਅੱਜ ਕੱਲ੍ਹ ਤੁਹਾਨੂੰ ਪਤਾ ਮਾਹੌਲ ਕਿੰਨਾ ਖਰਾਬ ਆ, ਪਰ ਇੱਥੇ ਬਹੁਤ ਚੀਜ਼ਾਂ ਲੋਕਾਂ ਦੀਆਂ ਬਾਹਰ ਹੀ ਪਈਆਂ। ਇੱਕ ਪਰਿਵਾਰ ਵਾਂਗ ਪਿੰਡ ਰਹਿ ਰਿਹਾ ਪੂਰੇ ਪਿਆਰ ਨਾਲ, ਸਤਿਕਾਰ ਨਾਲ। ਆਹ ਦੇਖੋ, ਪੁਰਾਣੀਆਂ ਚੀਜ਼ਾਂ ਜਿਵੇਂ ਸੰਦੂਕ ਆ, ਬਾਹਰ ਹੀ ਪਿਆ। ਤੇ ਆਮ ਪਿੰਡਾਂ 'ਚ ਤਾਂ ਨਸ਼ੇੜੀ ਚੱਕ ਹੀ ਲੈ ਜਾਣ, ਕਿਉਂਕਿ ਪ- ਪਿੰਡ ਦੇ ਵਿੱਚ ਬਹੁਤ ਭਰੱਪੇ ਨਾਲ ਲੋਕ ਰਹਿ ਰਹੇ ਆ। ਪਿੰਡ ਨੂੰ ਇਸ ਤਰ੍ਹਾਂ ਸ਼ਿੰਗਾਰਿਆ ਹੋਇਆ ਵੀ ਮੈਂ ਸਵਰਗ ਹੈ ਬਾਈ। ਕਦੇ ਵੀ ਇਸ ਇਸ ਏਰੀਏ 'ਚ ਗੇੜਾ ਮਾਰਿਓ ਤਾਂ ਆਹ ਦੇਖੋ ਜੀ, ਰਮਤਾ ਤੁੰਬੀ ਵਾਲਾ ਇਸ ਪਿੰਡ ਦਾ ਸੀ। ਆ ਆ ਗਏ ਜੀ ਧਰਮਸ਼ਾਲਾ, ਜਿੱਥੇ ਕੋਈ ਲੀਡਰ ਆਉਂਦਾ, ਇਦਾਂ ਦੇ ਸਾਂਝੇ ਕੰਮ ਹੁੰਦੇ ਆ। ਦੇਖੋ ਗੁਰੂ ਘਰ ਕਿੰਨਾ ਸੋਹਣਾ ਬਣਾਇਆ ਹੋਇਆ। ਇਸ ਤੋਂ ਇਲਾਵਾ ਇਲਾਵਾ ਮੈਂ ਤੁਹਾਨੂੰ ਪਾਰਕ।